ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ Punjabi Typing ਦੇ ਵਿੱਚ ਜ਼ਰੂਰੀ ਕੰਮ ਦੀ ਅਰਜ਼ੀ ਲਿਖਣ ਲੱਗੇ ਹਾਂ ਕਿ ਤੁਸੀਂ ਕਿਵੇਂ ਅਰਜੈਂਟ ਵਰਕ ਦੀ Application Punjabi ਦੇ ਵਿੱਚ ਲਿਖ ਸਕਦੇ ਹੋ। ਆਓ ਲਿਖਦੇ ਹਾਂ ਕਿ ਕਿਵੇਂ ਲਿਖਣੀ ਹੈ। ਸੇਵਾ ਵਿਖੇ ਮੁੱਖ ਅਧਿਆਪਕ ਜੀ, ਇੰਟਰ ਕਾਲਜ ਨਵਾਬਗੰਜ। ਇੱਥੇ ਤੁਸੀਂ ਆਪਣੇ ਸਕੂਲ ਦਾ ਨਾਮ ਪਾਉਣਾ ਹੈ ਕਿ ਤੁਹਾਡਾ ਸਕੂਲ ਕਿੱਥੇ ਹੈ, ਉਹਦੀ ਲੋਕੇਸ਼ਨ, ਜਿਵੇਂ ਮੇਰਾ ਬਿਲਾਸਪੁਰ ਰਾਮਪੁਰ ਹੈ। ਤੁਸੀਂ ਆਪਣੇ ਸਿਟੀ ਦਾ ਨਾਂ ਜਾਂ ਪਿੰਡ ਦਾ ਨਾਂ ਪਾਉਣਾ ਹੈ ਕਿ ਕਿੱਥੇ ਤੁਹਾਡਾ ਸਕੂਲ। ਵਿਸ਼ਾ, ਸਬਜੈਕਟ ਕੀ ਹੈ ਆਪਣਾ? ਇੱਥੇ ਆਪਣਾ ਹੈ ਜ਼ਰੂਰੀ ਕੰਮ ਦੀ ਛੁੱਟੀ ਲਈ। ਅੱਗੇ ਤੁਸੀਂ ਦੇਖੋ ਲਿਖਿਆ ਆਪਾਂ, ਸ਼੍ਰੀਮਾਨ ਜੀ, ਬੇਨਤੀ ਇਹ ਹੈ ਕਿ ਕੱਲ੍ਹ ਮੈਂ ਘਰ ਵਿੱਚ ਮੈਨੂੰ ਇੱਕ ਜ਼ਰੂਰੀ ਕੰਮ ਪੈ ਗਿਆ ਹੈ। ਇਸ ਕਰਕੇ ਮੈਂ ਕੱਲ੍ਹ ਸਕੂਲ ਹਾਜ਼ਰ ਨਹੀਂ ਹੋ ਸਕਦਾ। ਕਿਰਪਾ ਕਰਕੇ ਮੈਨੂੰ ਕੱਲ੍ਹ ਦੀ ਛੁੱਟੀ ਦਿੱਤੀ ਜਾਵੇ। ਤੁਸੀਂ ਇੱਦਾਂ ਹੀ ਲਿਖ ਸਕਦੇ ਹੋ। ਤੁਸੀਂ ਟਾਈਪ ਕਰੋ ਆਪਣਾ, ਤੁਹਾਡਾ ਕੀ ਹੈ ਸਬਜੈਕਟ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰੀ। ਥੱਲੇ ਨਾਂ, ਕਲਾਸ ਤੇ ਰੋਲ ਨੰਬਰ ਲਿਖਣਾ। ਆਪਣਾ ਨਾਂ ਤੁਸੀਂ, ਕਲਾਸ, ਤੁਹਾਡੀ ਜਮਾਤ ਕੀ ਹੈ ਤੇ ਰੋਲ ਨੰਬਰ ਤੇ ਡੇਟ ਪਾਣੀ ਹੈ ਕਿ ਕਿਹੜੀ ਡੇਟ ਦੀ ਹੈ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.